ਮਾਨ ਤਾਂ ਆਪਾਂ ਚਲੋ ਮਾਨ ਦਾ ਪਹਿਲੇ ਨੰਬਰ ਦਾ ਵੀ ਕਰ ਸਕਦੇ ਹਾਂ, ਪਰ ਉਹ ਗੱਲਬਾਤ ਕੋਈ ਹੋਰ ਵੀ ਹੋ ਜਾਂਦੀ ਵੀ ਆਪਾਂ ਪਹਿਲੇ ਤਿੰਨ ਨੰਬਰਾਂ ਦਾ ਕਹਿ ਸਕਦੇ ਹਾਂ।
ਹਾਂ। ਅੱਛਾ, ਪਹਿਲੇ ਤਿੰਨ ਨੰਬਰਾਂ 'ਚ ਆਪਾਂ ਪੱਕਾ ਆਊਗੀ ਆਊਗੀ।
ਹਾਂ, ਵੀ ਉਹ ਪੱਕਾ ਆਊਗੀ ਆਊਗੀ ਪੱਕਾ ਜੀ, 100%।
ਠੀਕ ਹੈ।
ਜਿਹੜੀ ਇਹ ਕੱਟੀ ਹੈ 3 ਮਹੀਨਿਆਂ ਦੀ ਹੋਈ ਨਹੀਂ, ਇਹਦੀ ਪਿੱਠ ਕੰਨੀ ਆ ਬਾਈ।
ਅੱਛਾ।
ਨਾਲੇ ਬਾਈ ਇੱਥੇ ਦੁੱਧ ਨਹੀਂ ਅਸੀਂ ਪਿਆਇਆ, ਕਿਉਂਕਿ ਚਵਾਈ ਦੇ ਮੁਕਾਬਲੇ ਆ ਜੀ।
ਅੱਛਾ।
ਹੁਣ ਦੁੱਧ ਜੇ ਪਿਆ ਦਾਂਗੇ ਜੋਖਾ ਨਹੀਂ ਜਾਣਾ।
ਹਾਂ। ਹਾਂ।
ਹੁਣ ਇਹ ਨਾ ਬੱਠਲ ਦੇ ਵਿੱਚ ਅੱਜ ਪਹਿਲੀ ਵਾਰ ਪੀਤਾ ਨੇ ਕਈ ਦਿਨਾਂ ਤੋਂ।
ਅੱਛਾ।
ਤੇ ਆਹ ਜਿਹੜਾ ਸਾਈਜ਼ ਆ ਨਾ ਜੀ, ਆ ਜਾ ਆਹ ਵੱਡੀਆਂ ਮੱਝਾਂ ਜਿੰਨਾ, ਜਿਵੇਂ ਇੱਕ ਚਾਰ ਉਂਗਲ ਆਪਣੇ ਵੱਡੀਆਂ ਮੱਝਾਂ ਦਾ ਹੁੰਦਾ ਜੀ ਇਹ।
ਹੂੰ। ਹਾਂ।
ਤੇ ਇਹਦੇ ਪੁੜੇ ਦਾ ਸਾਈਜ਼ ਗਿਣੋ, ਆਹ ਚਲੋ ਚੱਡਾ ਗਿਣੋ, ਬਾਕੀ ਇੰਪੋਰਟ ਬਲੱਡ ਲੈਣ ਬਾਈ, ਉਹ ਚੀਜ਼ ਵੱਖਰੀ ਹੈ।
ਅੱਛਾ, ਇੰਪੋਰਟ। ਹਾਂ,
ਇਹਦਾ ਇੰਡੀਆ 'ਚ ਬਲੱਡ ਨਹੀਂ ਮਿਲੂਗਾ ਜੀ ਕਦੇ ਕਿਸੇ ਨਾਲ ਵੀ। ਜਾਣੀ ਕਿ ਮੈਸਾਂ ਦਾ ਇੱਕ ਇਹੋ ਜਿਹਾ ਨਾਂ ਬਣਨਾ ਬਾਈ, ਹਰ ਇੱਕ ਬੰਦਾ ਮੈਸ ਨੂੰ ਰੱਖਣ ਨੂੰ ਜ਼ਰੂਰੀ ਸਮਝੂਗਾ, ਕਿਉਂਕਿ ਇਹ ਕਾਲਾ ਸੋਨਾ ਜੀ।
ਸਹੀ ਗੱਲ ਆ ਬਾਈ।
ਇਹ ਕਾਲਾ ਸੋਨਾ ਕਿਉਂ ਆਖਿਆ ਆਪਣੇ ਬਜ਼ੁਰਗਾਂ ਨੇ ਬਾਈ?
ਕਾਲਾ ਸੋਨਾ।
ਤੁਹਾਡੇ ਕੋਲੇ ਮੱਝ ਨਹੀਂ ਰਹੀ, ਫੰਡਰ ਹੋ ਗਈ, ਇਹਨੂੰ ਲੇਟੀ ਲੂਟੀ ਵੱਧ ਪਾਓ, ਦਾਣਾ ਕੱਲਾ ਕਣਕ ਦਾ ਚੰਮ ਚੜਾ ਦਿਓ ਸਾਲ ਨੂੰ ਚਾਰ ਪਾ ਕੇ, ਮੰਡੀ ਤੇ ਲੈ ਜਾਓ।
ਹੂੰ। ਹੂੰ। ਹਾਂ।
ਜਿਹੜੀ ਆਮ 12 ਲੀਟਰ ਵਾਲੀ 15 ਵਾਲੀ ਜੇ ਸੱਜਰ ਮੱਝ ਲੱਖ ਦੀ ਵਿਕਦੀ ਹੈ, 1.25 ਲੱਖ ਦੀ ਵਿਕੂ।
ਲੈ ਸੱਜਣੋ, ਪਿੰਦੀ ਬਾਈ ਦੀ ਬਿੱਲੋ ਪੂਰੀ ਤਿਆਰ ਹੈ ਇਸ ਵਕਤ ਰਿੰਗ ਦੇ ਵਿੱਚ ਜਾਣ ਲਈ। ਦੇਖਦੇ ਆਂ ਵੀ ਅੱਜ ਕੀ ਪ੍ਰਦਰਸ਼ਨ ਕਰੂਗੀ। ਪਿੰਦੀ ਬਾਈ, ਕਿਵੇਂ ਆ ਫਿਰ, ਕਿਵੇਂ ਲੱਗ ਰਿਹਾ ਵਾ ਅੱਜ?
ਬਾਈ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਬਾਈ, ਹੋਰ ਠੀਕ ਹੈ ਜੀ?
ਬਹੁਤ ਵਧੀਆ।
ਤੇ ਮਾਣ ਆ ਜੀ ਇੱਥੇ ਵੀ ਜਦੋਂ ਖੜਦੀ ਹੈ ਕਹਿੰਦੇ ਹੁੰਦੇ ਆ ਵੀ ਪੜਾਕੇ ਪਾਉਂਦੀ ਆ।
ਹਾਂ। ਹਾਂ।
ਤੇ ਹੁਣ ਡਬਲ ਰਿੰਗ ਸੀਗਾ ਜੀ, ਦੁੱਧ ਚਵਾਈ ਦੇ ਨਾਲ ਨਾਲ ਬਿਊਟੀ ਕੰਪੀਟੀਸ਼ਨ।
ਅੱਛਾ। ਠੀਕ ਹੈ।
ਹੁਣ ਇਹਨਾਂ ਨੂੰ ਮੌਕੇ ਤੇ ਕੱਢਾਂਗੇ ਜੀ, ਮੌਕੇ ਤੇ ਫੇਰ ਅੰਦਰ ਲੈ ਜਾਵਾਂਗੇ।
ਅੱਛਾ।
ਤੇ ਬਾਕੀ ਕਹਿੰਦੇ ਹੁੰਦੇ ਆ ਹੁਣ ਤੁਸੀਂ ਖੜੇ ਆ, ਯਾਰਾਂ ਦੀਆਂ ਦੁਆਵਾਂ ਵੀ ਨਾਲ ਹੁੰਦੀਆਂ ਜੀ, ਫਿਰ ਦੇਖਦੇ ਆ।
ਬਿਲਕੁਲ ਬਿਲਕੁਲ ਬਾਈ।
ਪਰ ਮਾਣ ਇਹਦੇ ਪੱਕਾ ਹੈ ਵੀ ਪਹਿਲੇ ਤਿੰਨ ਨੰਬਰਾਂ ਦਾ ਮਾਣ ਤਾਂ ਆਪਾਂ ਚਲੋ ਮਾਣ ਦਾ ਪਹਿਲੇ ਨੰਬਰ ਦਾ ਵੀ ਕਰ ਸਕਦੇ ਹਾਂ, ਪਰ ਉਹ ਗੱਲਬਾਤ ਕੋਈ ਹੋਰ ਵੀ ਹੋ ਜਾਂਦੀ ਵੀ ਆਪਾਂ ਪਹਿਲੇ ਤਿੰਨ ਨੰਬਰਾਂ ਦਾ ਕਹਿ ਸਕਦੇ ਹਾਂ।
ਅੱਛਾ। ਹਾਂ। ਅੱਛਾ, ਪਹਿਲੇ ਤਿੰਨ ਨੰਬਰਾਂ 'ਚ ਆਪਾਂ ਪੱਕਾ ਆਊਗੀ ਆਊਗੀ।
ਹਾਂ, ਵੀ ਉਹ ਪੱਕਾ ਆਊਗੀ ਆਊਗੀ ਪੱਕਾ ਜੀ, 100%।
ਠੀਕ ਹੈ।
ਠੀਕ ਹੈ ਜੀ। ਬਾਕੀ ਬਾਈ ਇਹਨੇ ਸੁੱਕੇ ਬਾਈ ਇੱਕ ਤਾਂ ਉਹ ਹੁੰਦੇ ਆ, ਇਹਨੇ ਪਹਿਲਾਂ ਦੋ ਦੰਦ ਸੂਈ ਜੀ, ਸਿੱਧਕ dairy farm ਜਗਜੀਤ ਵਾਲਾ ਹੋਰ ਸਾਰੇ ਚਵਾਈਆਂ ਕਰਵਾਈਆਂ, ਇਹਨੇ ਬੜਾ ਤਕੜਾ ਦੁੱਧ ਕੱਢਿਆ।
ਹਾਂ। ਹਾਂਜੀ। ਹੂੰ।
ਫਿਰ ਅਸੀਂ ਮੇਲੇ ਤੇ ਲੈ ਆਏ, ਲੋਕ ਕਹਿੰਦੇ ਵੀ ਇਹ ਜਵਾਕੜੀ ਹੈ, ਕਹਿੰਦੇ ਕੰਪੀਟੀਸ਼ਨ ਨਹੀਂ ਪਾਉਣੀ।
ਹਾਂ।
ਇਹਨੇ ਸਾਰੀਆਂ ਵੱਡੀਆਂ ਮੱਝਾਂ ਹਰਾ ਕੇ ਤੀਜੇ ਨੰਬਰ ਤੇ ਲਾਈ ਡਾਕਟਰ ਨੇ।
ਹਾਂ।
ਉਹਨੇ ਮੈਕ ਦੇ ਵਿੱਚ ਇਹ ਵੀ ਬੋਲਿਆ, ਕਹਿੰਦਾ ਇਹ ਛੋਟੀ ਹੈ, ਜਿੱਦੇ ਵੱਡੀ ਹੋ ਗਈ ਇਹਨੇ ਜਿੱਤਣ ਨਹੀਂ ਦੇਣਾ।
ਅੱਛਾ।
ਐਤਕੀ ਵੱਡੀ ਹੋ ਕੇ ਆਈ ਆ ਪਹਿਲੀ ਵਾਰ।
ਅੱਛਾ।
ਫਿਰ ਮਗਰਲੇ ਮੇਲੇ ਤੇ ਅਸੀਂ ਕੀ ਕੀਤਾ, ਫਿਰ ਵੀ ਦੋ ਕੰਪੀਟੀਸ਼ਨ ਦਾ ਦੁੱਧ ਚਵਾਈ ਬਾਈ, ਦੁੱਧ ਚਵਾਈ ਇਹਨੇ ਕੀਤੀ 8.75 ਕਿਲੋ, ਉਹਦਾ ਨੰਬਰ ਬਣਿਆ ਤੀਜਾ।
ਹਾਂ। ਠੀਕ ਹੈ। ਹੂੰ।
ਫਿਰ ਅਸੀਂ ਬਿਊਟੀ ਕੰਪੀਟੀਸ਼ਨ ਦੇ ਵਿੱਚ ਫੇਰ ਲੈ ਗਏ, ਫਿਰ ਡਾਕਟਰ ਸਾਹਿਬ ਨੇ ਦੂਜੇ ਨੰਬਰ ਤੇ ਲਾਤੀ, ਕਹਿੰਦਾ ਇੱਥੇ ਦੂਜਾ ਸਾਲ ਆ ਤੇ ਅਗਲੀ ਵਾਰ ਇਹਨੇ ਜਿੱਤਣ ਨਹੀਂ ਦੇਣਾ।
ਹਾਂ। ਹਾਂ।
ਠੀਕ ਹੈ, ਉਹ ਮਾਣ ਹੈ ਵੀ ਐਤਕੀ ਦੇਖਦੇ ਹੁਣ ਤੀਜਾ ਮੇਲਾ ਇਹਦਾ।
ਠੀਕ ਆ। ਅੱਛਾ।
ਠੀਕ ਹੈ ਜੀ, ਵੀ ਇਹਨੇ ਜਦੋਂ ਛੋਟੀ ਜਵਾਕੜੇ ਪਹਿਲੀ ਝੋਟੀ ਹੈ ਜਿਹੜਾ ਵਰਲਡ ਰਿਕਾਰਡ ਆਪਣੇ ਨਾਂ ਤੇ ਬਣੇ ਦੁੱਧ ਦੇ ਨਾਲ ਬਿਊਟੀ ਕੰਪੀਟੀਸ਼ਨ ਜੀ।
ਹਾਂ।
ਦੂਜਾ ਮੇਲਾ ਫਿਰ ਬਿਊਟੀ ਕੰਪੀਟੀਸ਼ਨ ਤੇ ਦੋਨੇ ਮੁਕਾਬਲੇ, ਉਹ ਜਿੰਨੀਆਂ ਮਰਜ਼ੀ ਮੱਝਾਂ ਬਈ ਲੈ ਆਓ, ਇੱਕ ਅੱਧੀ ਮੱਝ ਨਿਕਲੂਗੀ ਲੱਖਾਂ ਦੇ ਵਿੱਚੋਂ।
ਹਾਂ। ਤੇ ਇੱਕ ਰਿਕਾਰਡ ਇਹਦੇ ਨਾਮ ਮੈਂ ਕਰ ਦੱਸ ਦਿੰਦਾ ਦਰਸ਼ਕਾਂ ਨੂੰ ਵੀ ਇੱਕ ਹੋਰ ਆ ਵੀ ਜਿਹੜੀ ਆ ਕੱਟੀ ਆ ਇਹਦੀ ਆ ਇਹ।
ਹਾਂ ਇਹਦੀ ਆ ਬਾਈ। ਹਾਂ,
ਇਹ ਕੱਟੀ ਦੇ ਵਿੱਚ ਵੀ ਖਾਸੀਅਤ ਆ ਥੋੜੀ ਜਿਹੀ, ਮੈਂ ਸੁਣਨ ਚ ਆਇਆ ਮੈਨੂੰ।
ਹੁਣ ਤੂੰ ਆਦੇ ਖੜਾ ਸੀਗਾ ਜਦੋਂ ਤੂੰ ਦੱਸਿਆ ਸੀ, ਕਹਿੰਦਾ 6 ਲੱਖ ਕਹੀ ਜਾਂਦਾ ਤੈਨੂੰ ਹੈਂ।
ਹਾਂ, ਵੀ ਇਹ ਵੀ।
ਬਸ ਇਹਦੇ ਵਿੱਚ ਇਹੀ ਗੁਣ ਆ ਬਾਈ।
ਹਾਂ।
ਬਾਈ ਇਹਦੇ ਵਿੱਚ ਪਤਾ ਕੀ ਆ ਸੁੱਖੀ, ਇੱਕ ਚੀਜ਼ ਮੈਂ ਦਿਖਾਉਣਾ ਤੁਹਾਨੂੰ ਹੋਰ, ਤੇ ਜਿਹੜੀ ਇਹ ਕੱਟੀ ਹੈ 3 ਮਹੀਨਿਆਂ ਦੀ ਹੋਈ ਨਹੀਂ।
ਹਾਂ। ਅੱਛਾ।
ਇਹਦੀ ਪਿੱਠ ਕੰਨੀ ਆ ਬਾਈ। ਨਾਲੇ ਬਾਈ ਇੱਥੇ ਦੁੱਧ ਨਹੀਂ ਅਸੀਂ ਪਿਆਇਆ, ਕਿਉਂਕਿ ਚਵਾਈ ਦੇ ਮੁਕਾਬਲੇ ਆ ਜੀ।
ਅੱਛਾ।
ਹੁਣ ਦੁੱਧ ਜੇ ਪਿਆ ਦਾਂਗੇ ਜੋਖਾ ਨਹੀਂ ਜਾਣਾ।
ਹਾਂ ਹਾਂ।
ਹੁਣ ਇਹ ਨਾ ਬੱਠਲ ਦੇ ਵਿੱਚ ਅੱਜ ਪਹਿਲੀ ਵਾਰ ਪੀਤਾ ਨੇ ਕਈ ਦਿਨਾਂ ਤੋਂ।
ਅੱਛਾ।
ਤੇ ਆਹ ਜਿਹੜਾ ਸਾਈਜ਼ ਆ ਨਾ ਜੀ, ਆ ਜਾ ਆਹ ਵੱਡੀਆਂ ਮੱਝਾਂ ਜਿੰਨਾ, ਜਿਵੇਂ ਇੱਕ ਚਾਰ ਉਂਗਲ ਆਪਣੇ ਵੱਡੀਆਂ ਮੱਝਾਂ ਦਾ ਹੁੰਦਾ ਜੀ ਇਹ।
ਹੂੰ। ਹਾਂ।
ਤੇ ਇਹਦੇ ਪੁੜੇ ਦਾ ਸਾਈਜ਼ ਗਿਣੋ, ਆਹ ਚਲੋ ਚੱਡਾ ਗਿਣੋ, ਬਾਕੀ ਇੰਪੋਰਟ ਬਲੱਡ ਲੈਣ ਬਾਈ, ਉਹ ਚੀਜ਼ ਵੱਖਰੀ ਹੈ।
ਅੱਛਾ, ਇੰਪੋਰਟ। ਹਾਂ।
ਇਹਦਾ ਇੰਡੀਆ 'ਚ ਬਲੱਡ ਨਹੀਂ ਮਿਲੂਗਾ ਜੀ ਕਦੇ ਕਿਸੇ ਨਾਲ ਵੀ, ਜਿਹੜਾ ਮਰਜ਼ੀ ਬਲੱਡ ਲੈ ਜਾਓ ਕੱਢ ਕੇ ਜੀ।
ਅੱਛਾ, ਇਹਦਾ ਠੀਕ ਆ, ਯਾਨੀ ਕਿ ਜਿਹੜੀ ਮਰਜ਼ੀ ਲਾਈਨ ਤੋਂ ਕ੍ਰਾਸ ਕਰਵਾ ਦਈਏ ਆਪਾਂ ਵੀ ਯਾਨੀ।
ਹਾਂਜੀ, ਇਹਦਾ ਕਦੇ ਨਹੀਂ ਮਿਲੂਗਾ। ਹਾਂਜੀ ਹਾਂ, ਇਹਦਾ ਬਲੱਡ ਹੀ ਨਹੀਂ ਇੰਡੀਆ ਵਾਲਾ, ਇੰਪੋਰਟ ਸੀਗਾ ਜੀ ਇਹ।
ਓਕੇ, ਠੀਕ ਆ ਜੀ।
ਇਹਦਾ ਜਿਹੜਾ ਸੀਮਨ ਸੀਗਾ ਲੱਗਿਆ, ਇਹ ਸੁਲਤਾਨ ਦੀ ਕੱਟੀ ਹੈ ਜੀ।
ਅੱਛਾ ਜੀ।
ਜਿਹੜੇ ਭਰਾ ਨੀਲੀ ਰਾਵੀ ਵਾਲੇ ਸੁਲਤਾਨ ਨੂੰ ਉਹ ਜਾਣਦੇ ਆ ਵੀ ਕਿੱਥੇ ਆ, ਯਾਨੀ ਕਿ ਇੰਪੋਰਟ ਹੈ।
ਹਾਂ, ਠੀਕ ਹੈ।
ਤੇ ਉਹਦੇ ਮਤਲਬ ਇਹਦੇ ਸੀਮਨ ਲੱਗੇ ਸੀਗੇ ਜੀ।
ਹਾਂ।
ਇੱਕ ਇਹ ਆਪ ਨੂੰ ਐ ਮੰਨੋ ਇੰਪੋਰਟ 12 ਲੱਖ ਦੇ ਵਿੱਚੋਂ ਬਾਈ ਇੱਕ ਕੱਟਾ ਤੇ ਇੱਕ ਕੱਟੀ ਪੈਦਾ ਹੋਈ ਹੈ, ਤੇ ਬਾਕੀ ਸੀਮਨ ਸਾਡੇ ਕੋਲੇ 10-12 ਰਹਿ ਗਏ, ਤੇ ਬਸ ਦੋ ਬੱਚੇ ਪੈਦਾ ਹੋਏ ਆ ਬਾਈ।
ਅੱਛਾ ਜੀ।
ਅਗਲਾ ਕਹਿੰਦਾ ਬਰੀਡ ਤੇ ਪੈਸਾ ਲੱਗਦਾ, ਲੋਕ ਨਹੀਂ ਕਹਿੰਦੇ ਸੌਂਕ ਪਾਲਣ ਵਾਸਤੇ ਘਰ ਖਵਾਉਣਾ ਪੈਂਦਾ, ਇਹ ਬਾਕੀ ਘਰ ਖਵਾਉਣ ਵਾਲਾ ਕੰਮ ਹੈ ਜੀ।
ਹਾਂ, ਖਵਾਉਣਾ ਪੈਂਦਾ ਵਾ।
ਤੇ ਜਦੋਂ ਸੌਂਕ ਪਾਰ ਚੜ੍ਹਦੇ ਬਾਈ, ਤੇ ਫਿਰ ਜਿੰਨੇ ਮਰਜ਼ੀ ਘਰ ਬਣਾਈ ਚੱਲੀ, ਭਾਵੇਂ 100 ਘਰ ਬਣਾ ਲਾ, ਫਿਰ ਇਹ ਬਣਾ ਕੇ ਦੇਣਗੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਪਹਿਲਾਂ ਤੇਰਾ ਘਰ ਇਹ ਖਾਣਗੀਆਂ, ਬਾਅਦ ਦੇ ਵਿੱਚ ਤੈਨੂੰ ਜਿੰਨੇ ਮਰਜ਼ੀ ਘਰ ਬਣਾਈ ਚੱਲੀ ਇਹ ਬਣਾ ਕੇ ਦੇਣੀ ਹੈ ਬਾਈ।
ਖਾਣਗੀਆਂ, ਬਣਾ ਕੇ ਦੇਣੀ, ਇਹ ਤਾਂ ਹੈਗਾ ਵਾ।
ਇਹ ਸਭ ਤੋਂ ਵੱਡੀ ਗੱਲ ਹੈ ਜੀ। ਬਾਕੀ ਇਹ ਤਾਂ ਕਰਮ ਵਾਲੇ ਕਹਿੰਦੇ ਪਰੀਆਂ ਜੀ ਬਾਈ।
ਸਹੀ ਗੱਲ ਆ ਬਾਈ।
ਤੇ ਜਿੱਦੇ ਬਈ ਆ ਮੇਲੇ 'ਚ ਖੜ ਗਈ, ਜਿਵੇਂ ਆਪਾਂ ਬਿੱਲੇ ਨੂੰ ਛੋਟੇ ਹੁੰਦੇ ਕਹਿੰਦੇ ਵੀ ਚੈਲੰਜ ਵਾਲਾ ਕੰਮ ਇਹਨੇ ਹਰਾਤਾ, ਉਹ ਰਿਕਾਰਡ ਆਪਣੇ ਨਾਂ ਤੇ ਹੈ ਵੀ ਦੋ ਦੰਦ ਨੇ ਸਭ ਤੋਂ ਵੱਧ ਦੁੱਧ ਤੋਲਿਆ, ਫਿਰ ਦੋ ਦੰਦ ਨੇ ਵੱਡੀਆਂ ਮੱਝਾਂ ਹਰਾ ਕੇ ਜਿੱਤੀ ਜੀ, ਹਨਾ, ਉਹਦੇ ਨਾਂ ਤੇ ਹੈ ਜੀ।
ਹਾਂ ਹਾਂ ਹਾਂ। ਹੂੰ
ਯਾਨੀ ਕਿ ਪੀਡੀਐਫ ਮੇਲੇ ਹੈ ਨਾ, ਇੱਥੇ ਤੀਜਾ ਮੇਲਾ ਇਹਦਾ, ਫਿਰ ਚਾਰ ਦੰਦ ਆ ਗਈ, ਫਿਰ ਵੀ ਇਹ ਜਿੱਤੀ, ਦੁੱਧ ਚਵਾਈ ਵੀ ਕਰਾਈ ਜਿੱਤੀ।
ਹੂੰ।
ਚਲੋ ਇੱਥੇ ਥੋੜਾ ਜਿਹਾ ਕਨਫਿਊਜ਼ਨ ਦੂਜੇ ਲੋਟ ਹੋ ਗਈ, ਉਹ ਕੈਟਾਗਰੀ ਕਿਤੇ ਲਿਖਿਆ ਤਾਂ ਐ ਸੀਗਾ ਵੀ ਬਾਅਦ ਚ ਕਰਾਂਗੇ, ਤੇ ਉਹ ਕਿਤੇ ਕੈਟਾਗਰੀ ਪਹਿਲਾਂ ਲਿਖੀ ਗਈ।
ਹਾਂ ਹਾਂ। ਅੱਛਾ।
ਤੇ ਹੁਣ ਪ੍ਰਧਾਨ ਸਾਹਿਬ ਕਹਿੰਦੇ ਵੀ ਭਾਈ ਉਹਦਾ ਚਲੋ ਗਾਹਾਂ ਨੂੰ ਲੋਟ ਕਰ ਲਾਂਗੇ, ਵੀ ਤੁਸੀਂ ਊਂ ਚੱਲ ਮੁਕਾਬਲਾ ਲੜਾ ਸਕਦੇ ਆ ਨਾ ਵੀ।
ਹਾਂ, ਠੀਕ ਹੈ।
ਫਿਰ ਅਸੀਂ ਦੁੱਧ ਚਵਾਈ ਵਾਲੀ ਕੱਟਤੀ ਹੱਥ ਨੇ ਵੀ, ਉਹ ਕਹਿੰਦੇ ਇੱਕ ਮੁਕਾਬਲਾ ਲੜਾ ਸਕਦੇ ਆ ਇੱਥੇ, ਉਹ ਲੜਾਉਣੇ ਅੱਗੇ ਦੋ ਚੱਲਦੇ ਸੀਗੇ ਜੀ, ਤੇ ਇੱਥੇ ਫਿਰ ਇੱਕ ਰਹਿ ਗਿਆ।
ਅੱਛਾ, ਠੀਕ ਹੈ। ਹੂੰ।
ਉਹ ਕਿਤੇ ਕੈਟਾਗਰੀ 8 ਤਰੀਕ ਦੇ ਵਿੱਚ ਪੈ ਗਈ ਇਹਨਾਂ ਦੀ।
ਠੀਕ ਆ ਬਈ। ਅੱਛਾ।
ਹੁਣ 8 ਤਰੀਕ ਅੱਜ ਆ ਜੀ, ਉਧਰੋਂ ਚਵਾਈ ਮੁਕਾਬਲੇ ਆ।
ਹਾਂ।
ਜੇ ਆਪਾਂ ਬਾਹਰ ਕੱਢ ਕੇ ਮੁਕਾਬਲਾ ਲੜਾਵਾਂਗੇ, ਜਿਹੜੇ ਬੰਦੇ ਐਂਟੀ ਹੁੰਦੇ ਆ ਇਹਨਾਂ ਨੇ ਕਹਿਣਾ ਵੀ ਪਤਾ ਨਹੀਂ ਟੀਕਾ ਲਵਾਤਾ ਫਲਾਣੇ ਨੇ ਕਢਾ ਕੇ ਆਏ, ਫਿਰ ਉਹਦੇ ਲਈ ਮੁਕਾਬਲੇ ਛੱਡਣਾ ਪੈਂਦਾ ਜੀ।
ਹੂੰ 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 ਹੂੰ।
ਹੁਣ ਆਪਾਂ ਚਵਾਈ ਵਾਲਾ ਛੱਡਤਾ ਮੁਕਾਬਲਾ, ਹੁਣ ਕੱਲੇ ਬਿਊਟੀ ਵਾਲੇ ਤੇ ਆ ਗਏ ਜੀ।
ਸਹੀ ਗੱਲ ਆ। ਅੱਛਾ ਅੱਛਾ।
ਤੇ ਜਿਹੜੀਆਂ ਮੋਹਰਾਂ, ਇਹਨਾਂ ਦਾ ਬਹੁਤ ਧੰਨਵਾਦ ਹੈ ਇਹਨਾਂ ਦਾ, ਪੀਡੀਐਫ ਮੇਲੇ ਦਾ ਵੀ, ਜਿਨ੍ਹਾਂ ਨੇ ਮਤਲਬ ਸਾਰੀਆਂ ਮੱਝਾਂ ਨੂੰ ਉਹ ਕੀਤਾ।
ਹੂੰ ਹੂੰ।
ਜਿਹੜੀ ਮੋਹਰਾ ਗਈ, ਇਹਦਾ 10 ਤਰੀਕ ਦਾ ਰੱਖਿਆ ਉਹਨਾਂ ਨੇ ਵੀ ਅੱਜ ਹੁਣ ਚਵਾਈ ਹੋਈ ਜਾਊ 9 ਨੂੰ, ਕੱਲ ਨੂੰ ਮੁੱਕ ਜੂ ਤੜਕੇ, ਤੇ ਫਿਰ 10 ਤਰੀਕ ਨੂੰ ਆਪਾਂ ਇਹਨੂੰ ਰਿੰਗ 'ਚ ਪਾ ਦਾਂਗੇ ਬਾਈ, ਤੇ ਉਹਦਾ ਵੱਧ ਨਜ਼ਾਰਾ ਆਉਂਦਾ।
ਠੀਕ ਆ ਬਈ। ਹਾਂ, ਰਿੰਗ 'ਚ ਪਾ ਦਾਂਗੇ। ਸਹੀ ਗੱਲ ਆ।
ਤੇ ਬਾਕੀ ਉਹ ਕਹਿੰਦੇ ਕੋਈ ਨਾ ਗਾਹਾਂ ਨੂੰ ਅਸੀਂ ਇਹ ਵੀ ਸੈੱਟ ਕਰਾਂਗੇ ਵੀ ਚਵਾਈ ਤੋਂ ਬਾਅਦ ਤੁਸੀਂ ਮੁਕਾਬਲੇ ਜਿਹੜੇ ਲੜ ਸਕਦੇ ਆ, ਵੀ ਉਹ ਤਾਂ ਚਲੋ ਆ ਬੰਦੇ 'ਚ ਦਮ ਹੋਣਾ ਚਾਹੀਦਾ ਬਰੀਡ 'ਚ ਨਾ, ਵੀ ਤੁਸੀਂ ਲਾ ਸਕਦੇ ਆ।
ਹਾਂ, ਬਿਲਕੁਲ ਬਿਲਕੁਲ।
ਤੇ ਹੁਣ ਬਾਈ ਅਗਲੀ ਵਾਰ ਦੇਖਦੇ ਆ ਫਿਰ ਕੀ ਬਣਦਾ।
ਇੱਕ ਇੱਕ ਤੇਰੀ ਬਈ ਜ਼ਿੰਮੇਵਾਰੀ ਵੈਸੇ ਵੀ ਵੱਧ ਜਾਂਦੀ ਆ ਨਾ, ਕਿਉਂਕਿ ਆਪ ਏਡੇ ਵੱਡਾ ਕੰਮ ਚਲਾ ਰਹੇ ਆ ਆਪਾਂ, ਏਡਾ ਵੱਡੀਆਂ ਹਨਾ, ਤੇ ਉਹਦੇ ਕਰਕੇ ਜ਼ਿੰਮੇਵਾਰੀਆਂ ਡਬਲ ਹੋ ਜਾਂਦੀਆਂ ਵਾ।
ਹਾਂਜੀ ਬਾਈ, ਬਿਲਕੁਲ ਜੀ।
ਆਪਾਂ ਸੁੱਕੀ, ਆਪਾਂ ਤਾਂ ਉਹ ਬੰਦੇ ਆ ਵੀ ਆਪਾਂ ਤਾਂ ਯਾਰ ਦੀ ਚੜ੍ਹਾਈ ਤੇ ਖੁਸ਼ ਹੁੰਨੇ ਆ।
ਹਾਂਜੀ।
ਠੀਕ ਹੈ, ਜਿੰਨੇ ਆਪਣੇ ਯਾਰ ਬੈਠੇ ਆ, ਮੈਂ ਕਿਸੇ ਕੋਲ ਨਹੀਂ ਆਖਿਆ ਵੀ ਮੈਂ ਜਿੱਤ ਕੇ ਜਾਣਾ।
ਹਾਂ, ਆਪਾਂ ਜਿੱਤ ਕੇ ਜਾਣਾ, ਸਹੀ ਆ।
ਹਰ ਇੱਕ ਨੂੰ ਐਂ ਕਹੀਦਾ ਵੀ ਤੇਰੇ ਵਾਲੇ ਬੁਲਟ ਤੇ ਬੈਠਣਾ, ਠੀਕ ਹੈ, ਗੇੜਾ ਮੈਂ ਦੇਣਾ, ਹਨਾ। ਆਪਾਂ ਉਹ ਬੰਦੇ ਜਾਣੀ ਕਿ ਵੀ ਯਾਰ ਦੀ ਜਿੱਤ ਦੇ ਵਿੱਚ ਵੀ ਖੁਸ਼ੀ ਮਨਾਉਣੇ ਆ, ਹਨਾ।
ਹਾਂ, ਸਹੀ ਸਹੀ ਗੱਲ ਆ।
ਤੇ ਬਾਕੀ ਪ੍ਰਮਾਤਮਾ ਨੂੰ ਪਤਾ ਹੁੰਦਾ ਕੀ ਹੋਣਾ ਬਾਈ।
ਹਾਂ,
ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਜਾਣੀ ਕਿ ਮੈਸਾਂ ਦਾ ਇੱਕ ਇਹੋ ਜਿਹਾ ਨਾਂ ਬਣਨਾ ਬਾਈ, ਹਰ ਇੱਕ ਬੰਦਾ ਮੈਸ ਨੂੰ ਰੱਖਣ ਨੂੰ ਜ਼ਰੂਰੀ ਸਮਝੂਗਾ, ਕਿਉਂਕਿ ਇਹ ਕਾਲਾ ਸੋਨਾ ਜੀ।
ਸਹੀ ਗੱਲ ਆ ਬਾਈ।
ਇਹ ਕਾਲਾ ਸੋਨਾ ਕਿਉਂ ਆਖਿਆ ਆਪਣੇ ਬਜ਼ੁਰਗਾਂ ਨੇ ਬਾਈ?
ਕਾਲਾ ਸੋਨਾ।
ਤੁਹਾਡੇ ਕੋਲੇ ਮੱਝ ਨਹੀਂ ਰਹੀ, ਫੰਡਰ ਹੋ ਗਈ, ਇਹਨੂੰ ਲੇਟੀ ਲੂਟੀ ਵੱਧ ਪਾਓ, ਦਾਣਾ ਕੱਲਾ ਕਣਕ ਦਾ ਚੰਮ ਚੜਾ ਦਿਓ ਸਾਲ ਨੂੰ ਚਾਰ ਪਾ ਕੇ, ਮੰਡੀ ਤੇ ਲੈ ਜਾਓ।
ਹੂੰ ਹੂੰ ਹਾਂ,
ਜਿਹੜੀ ਆਮ 12 ਲੀਟਰ ਵਾਲੀ 15 ਵਾਲੀ ਜੇ ਸੱਜਰ ਮੱਝ ਲੱਖ ਦੀ ਵਿਕਦੀ ਹੈ, 1.25 ਲੱਖ ਦੀ ਵਿਕੂ।
ਵਿਕਦੀ ਆ ਬਾਈ।
ਜੇ ਨਹੀਂ ਵਿਕਦੀ ਉਦੋਂ ਆ ਜਾਓ। ਹੁਣ ਕਈ ਮੈਨੂੰ ਕਮੈਂਟ ਕਰਨਾ ਬਾਈ ਸਾਡੇ ਤਾਂ ਵਿਕੀ ਨਹੀਂ, ਜਦੋਂ ਹੁਣ ਹੱਡ ਕੱਢ ਕੇ ਜਾਣੇ ਉਹ 35 ਦੀ ਵਿਕੂਗੀ ਬਾਈ, ਚੰਮ ਵੀ ਚੜਾਉਣਾ ਹੈ, ਹਨਾ।
ਹਾਂ, ਸਹੀ ਗੱਲ ਆ। ਚੰਮ ਵੀ ਚੜਾਉਣਾ ਵਾ।
ਵੀ ਇਹ ਮੱਝ ਨੂੰ ਤਾਂ ਬਲੈਕ ਗੋਲਡ ਕਹਿੰਦੇ ਆ, ਵੀ ਇਹਨੂੰ ਜਦੋਂ ਮਰਜ਼ੀ ਬਜ਼ੁਰਗਾਂ ਨੇ ਆਖਿਆ ਸੀ ਕੁੜੀ ਦਾ ਵਿਆਹ ਕਰਨਾ ਹੈ,
ਹਾਂ। ਹੂੰ
20-25 ਲੱਖ ਰੁਪਇਆ ਚਾਹੀਦਾ, ਤੁਹਾਡੇ ਕੋਲੇ 50 ਪਸ਼ੂ ਖੜੇ ਆ, ਕੁੜੀ ਦਾ ਵਿਆਹ ਕਰਨਾ ਹੈ ਜਾਂ ਮੰਨ ਲਓ ਕੁਛ ਹੋਰ ਕਰਨਾ ਹੈ, ਤਾਂ ਤੁਸੀਂ ਪੈਸੇ ਇਹਦੀ ਕੋਟ ਕੈਟਾਗਰੀ 16,000 ਤਾਂ ਮੋਹਰਾ ਦੀ ਆ ਯਾਰ, ਇਹਦੀ ਕੈਟਾਗਰੀ 19 ਆ, 19 ਵਾਲੀ ਪਰਚੀ ਕੱਢਣੀ।
ਹੂੰ
ਤੇ ਸੁੱਖੀ ਬਾਈ ਜ਼ਮੀਨ ਲੈਣੀ ਆ, ਜੇ 50 ਪਸ਼ੂ 25 ਵੇਚ ਦੇ, 25 ਕੱਟਣ ਦਾ ਅਗਲੀ ਵਾਰ ਵੀ ਤਿਆਰ ਕਰ ਲਵਾਂਗੇ ਤੁਸੀਂ, ਹਨਾ।
ਹੂੰ ਹਾਂ, ਮੈਂ ਨਾ ਆ ਜਿਹੜੇ ਹੁਣ
ਹਾਂ ਬਈ ਆਹ ਸੀ 727 ਨੰਬਰ ਕੱਢੋ।
ਕਿਉਂ ਬਿੰਦੀ ਬਾਈ, ਅਮਰੀਕਾ ਤੋਂ ਆਏ ਨਹੀਂ ਹੁਣ ਵਾਹਵਾ ਜਾਣੇ ਉਧਰੋਂ ਕੱਢੇ ਆ ਜਿਹੜੇ, ਉਹ ਇੱਕ ਦੀ ਮੈਂ ਵੀਡੀਓ ਦੇਖ ਰਹੀ ਇੱਕ ਘਰ ਦੀ ਪਰਿਵਾਰ ਦੀ, ਉਹ ਕਹਿੰਦਾ ਯਾਰ ਸਾਡਾ ਫਾਰਮ ਮੱਝਾਂ ਦਾ ਬਹੁਤ ਤਗੜਾ ਸੀ, ਮੱਝਾਂ ਉਹਨੂੰ ਵੇਚ ਕੇ ਆਂਦਾ ਸੀ ਆਪਦੇ ਮੁੰਡੇ ਨੂੰ ਬਾਹਰ ਭੇਜ 40-50 ਲੱਖ ਰੁਪਈਆ ਲਾ ਕੇ, ਤੇ ਆਂਦਾ ਵੀ ਮੱਝਾਂ ਸਾਰੀਆਂ ਵੇਚਤੀਆਂ।
ਹਾਂਜੀ ਹਾਂਜੀ ਠੀਕ। ਅੱਛਾ
ਵੀ ਗੱਲ ਉਹ ਵੀ ਮੱਝਾਂ ਨੇ ਮੁੰਡਾ ਬਾਹਰ ਤਾਂ ਭੇਜਦਾ, ਚਲੋ ਠੀਕ ਆ, ਉਹ ਕਿਸਮਤ ਉਹਦੀ ਰਹਿ ਗਈ, ਪਰ ਪੈਸਾ ਤਾਂ ਉਹਦੇ ਕੋਲੇ ਪਿਆ ਸੀ ਨਾ ਜਾਣੀ ਕਿ।
ਬਾਈ ਸੁੱਖੀ, ਮੁੰਡੇ ਦਾ ਕਸੂਰ ਨਹੀਂ, ਇਹ ਮੈਂ ਦੇਖਿਆ ਵੀਰੇ ਮਾਂ ਪਿਓ ਦਾ ਕਸੂਰ ਹੈ।
ਹਾਂ ਹਾਂ
ਮੈਂ ਅੱਜ ਕਹਿਣਾ, ਮੈਂ ਘਰ ਦੇ ਵਿੱਚੋਂ ਮੈਂ ਐਂ ਕਰਨਾ, ਮੈਂ ਪਹਿਲਾ ਇਨਸਾਨ ਆ ਯਾਰ ਜਿਹਨੇ ਮੇਰੇ ਮਾਂ ਤੋਂ ਪੈਸੇ ਨਹੀਂ ਲਿੱਤਾ, ਕਿਉਂਕਿ ਜਦੋਂ ਮੈਂ ਮੰਗਦਾ ਸੀ ਕੰਮ ਨੂੰ ਵੀ ਮੈਂ ਕੁੱਤੀ ਲਿਆਉਣੀ ਆ, ਉਦੋਂ ਵੀ ਗਾਲਾਂ, ਜੇ ਮੈਂ ਕਹਿੰਦਾ ਸੀਗਾ ਮੈਂ ਆਹ ਚੀਜ਼ ਲਿਆਉਣਾ ਫੇਰ ਵੀ ਗਾਲਾਂ।
ਹਾਂ ਹੂੰ ਹਾਂ ਹਾਂ
ਮੈਨੂੰ ਕਹਿੰਦੇ ਤੂੰ ਕੀ ਕਰੇਗਾ। ਛੋਟਾ ਭਰਾ ਮੇਰਾ ਪੜਿਆ ਹੋਇਆ ਸੀ, ਉਹ ਡਾਕਟਰ ਬਣ ਗਿਆ, ਅੱਜ ਉਹ ਮੈਡੀਕਲ ਤੋਂ 5 ਲੱਖ ਕਮਾ ਸਕਦਾ, ਤੇ ਮੇਰਾ ਟਰਨ ਓਵਰ ਕਿੰਨੇ ਦਾ ਹੋ ਗਿਆ?
ਹਾਂ ਹਾਂ ਹਾਂ,
1.5 ਕਰੋੜ ਦਾ।
1.5 ਕਰੋੜ ਦਾ ਹੋ ਗਿਆ।
ਉਹ 5 ਲੱਖ ਤੇ ਮੇਰਾ 1.5 ਕਰੋੜ।
ਹਾਂ, ਇਹ ਬਿਜ਼ਨਸ ਦੇ ਵਿੱਚ ਤਾਂ ਕੋਈ ਲਿਮਟ ਨਹੀਂ ਨਾ ਰਹਿ ਜਾਂਦੀ।
ਇਹ ਫਰਕ ਬਹੁਤ ਵੱਡੀਆਂ ਚੀਜ਼ਾਂ ਦਾ। ਨਾਲੇ ਅਸੀਂ ਪੜ੍ਹੇ ਨਹੀਂ ਸੀ, ਬਸ ਇਹ ਜਿਹੜੇ ਸਮਝਣ ਵਾਲੇ ਬੰਦੇ ਸਮਝ ਸਕਦੇ ਆ। ਉਸ ਤੋਂ ਬਾਅਦ ਸ਼ੌਂਕ ਦੇ ਉੱਤੇ ਜਿਹੜੇ ਬੰਦਾ ਕਹਿੰਦਾ ਮੈਂ ਗਰੀਬ ਹਾਂ, ਮੈਂ ਨਹੀਂ ਕੰਮ ਚਲਾ ਸਕਦਾ, ਹਨਾ।
ਹੂੰ
ਨਹੀਂ ਬਾਈ, ਕੋਈ ਗਰੀਬ ਨਹੀਂ ਅਮੀਰ ਨਹੀਂ, ਆਪਦੀ ਇੱਕ ਮੱਝ ਤੋਂ ਕੱਟੀ ਪੈਦਾ ਕਰੋ, ਰੱਖ ਲਓ, ਵੇਚੋ ਨਾ, ਠੀਕ ਹੈ।
ਪਰ ਤੈਨੂੰ ਤੇ ਹਾਂ ਤੈਨੂੰ ਬਈ ਇਹ ਕੁਛ ਮਿਲਣਾ ਸੀਗਾ ਤੈਨੂੰ, ਜਿਹੜੀਆਂ ਮੱਝਾਂ ਜਿਹੜੀਆਂ ਪਹਿਲਾਂ ਧੱਕੇ ਨਾਲ ਹੀ ਮਿਲ ਗਈਆਂ ਯਾਰ, ਵੀ ਆ ਲੈ ਜਾ ਯਾਰ, ਖੋਲ ਕੇ ਲੈ ਜਾ, ਹਨਾ, ਉਹ ਦੇਣਾ ਸੀ ਉਹਨਾਂ ਨੇ ਆ ਕੇ ਕੁਛ।
5-4 ਸਾਲ ਦੁੱਖ ਲੱਗੂਗਾ, ਉਸ ਤੋਂ ਬਾਅਦ ਨਹੀਂ ਬਾਈ, ਉਸ ਤੋਂ ਬਾਅਦ ਤਾਂ ਬਿਲਕੁਲ ਬਾਈ, ਹਾਂ ਬਿਲਕੁਲ। ਬਾਕੀ ਸੁੱਖੀ ਬਾਈ ਇੱਕ ਐਂਡ ਗੱਲ ਕਰਦੇ, ਜੋ ਨਾ ਮੇਰੇ ਨਾਲ ਯਾਰ ਬਹੁਤ ਹੈ, ਉਹ ਸਾਰੇ ਯਾਰਾਂ ਦੀਆਂ ਦੁਆਵਾਂ ਵੀ ਸਾਥ ਨੂੰ ਹੁੰਦੀਆਂ ਹਨਾ।
ਹਾਂ,
ਜੇ ਉਹ ਯਾਰਾਂ ਦੀਆਂ ਦੁਆਵਾਂ ਗਈਆਂ, ਠੀਕ ਆ, ਇਹੋ ਜਿਹੀਆਂ ਕੱਟੀਆਂ ਪੈਦਾ ਕਰਾਉਣਾ ਖਾਲੇ ਦਾ ਵਾੜਾ ਨਹੀਂ ਕੋਈ, ਇਹ ਚੈਲੰਜ ਵਾਲਾ ਕੰਮ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਕਿਸੇ ਕੋਲੇ ਇਹੋ ਜਿਹਾ ਬਲੱਡ ਨਹੀਂ ਹੋਣਾ ਜਿਹੜਾ ਆਪਣੇ ਕੋਲੇ ਬਲੱਡ।
ਹਾਂ ਹਾਂ
ਆਪਾਂ ਕਰਨਾ ਬਰੀਡ ਤੇ ਕੰਮ ਬਾਈ, ਠੀਕ ਆ। ਆਹ ਸਾਡੇ ਯਾਰ ਆ ਰਾਜਾ ਬਾਈ ਆ ਗਿਆ, ਠੀਕ ਆ, ਆ ਪਿੰਦਾ ਆ ਗਿਆ।
ਹਾਂਜੀ।
ਠੀਕ ਆ, ਅੱਜ ਵੀ ਪਿੰਦੇ ਦੇ ਘਰੋਂ ਜਿਹੜੀਆਂ ਆਹ ਲੋਕ ਨੇ ਕਹਿੰਦੇ 20 22 ਵਾਲੀ ਮਿਲਦੀ ਨਹੀਂ, ਤੇ ਪਿੰਦੇ ਦੇ ਘਰੋਂ ਜਿਹੜੀਆਂ ਵੇਚੀ ਦੀਆਂ ਉਹ 20 22 ਵਾਲੀਆਂ ਵੇਚੀ ਦੀਆਂ।
ਅੱਛਾ ਬਾਈ।
ਤੂੰ ਇਹ ਵੀ ਦੇਖੀ, ਬੱਲਮਗੜ੍ਹ ਦੇ ਵਿੱਚ ਜਾ ਕੇ ਤੂੰ ਨਾ ਮਰਜ਼ੀ ਪੁੱਛ ਲਈ, ਪਿੰਦਾ ਪੁੱਛ ਲਈ, ਰਾਜੇ ਨੂੰ ਪੁੱਛ ਲਈ, ਤੇ ਜਿਹੜੀਆਂ ਵਪਾਰ ਦੇ ਵਿੱਚ ਮੱਝਾਂ ਵੀ ਵੇਚੀ ਦੀਆਂ ਉਹ ਵੀ 20 22 ਲੀਟਰ ਤੋਂ ਉੱਤੇ ਸਟਾਰਟਿੰਗ।
ਹਾਂ, ਠੀਕ ਆ ਬਾਈ।
ਠੀਕ ਹੈ, ਜਿਵੇਂ ਆਹ ਮੱਝਾਂ ਸਾਡੇ ਕੋਲੇ ਨਵੀਆਂ ਆਈਆਂ ਸੀ।
ਅੱਛਾ।
ਇਹ ਕਹਿੰਦਾ ਕਿਵੇਂ ਕਰੀਏ, ਮੈਂ ਕਿਹਾ ਬਹੁਤ ਤਕੜਾ ਦੁੱਧ ਹੈ, ਲਿਆ।
ਹਾਂ
ਮੈਂ ਕਿਹਾ ਭੈਣ ਚੋ ਰਿਕਾਰਡ ਕਰਾਵਾਂਗੇ।
ਹਾਂ,
ਹੁਣ ਐ ਮੰਨ ਲਓ ਵੀ ਇਹਦਾ ਇਦੂ ਵੱਡਾ ਤਾਂ ਕੋਈ ਸਾਥ ਨਹੀਂ ਹੋਣਾ, ਕੈਮਰੇ ਲੱਗਿਆ ਜੀ, ਪੂਰੀ ਇਮਾਨਦਾਰੀ ਵਾਲੀ ਚਵਾਈ ਚੱਲੀ ਜਾਂਦੀ ਹੈ ਨਾ।
ਹੂੰ, ਬਿਲਕੁਲ।
ਤੇ ਉਹਦੇ ਵਿੱਚ ਵੀ ਇਹ ਅੱਜ ਮੰਨ ਲਾ ਬਿਮਾਰ ਹੋ ਕੇ ਵੀ 20 ਲੀਟਰ ਤੋਂ ਟੁੱਟਦੀਆਂ ਨਹੀਂ, ਤੇ ਇਹੋ ਜਿਹੀ ਮੱਝ ਕਿੱਥੋਂ ਲਿਆਊਗੀ ਬਾਈ?
ਠੀਕ ਆ। ਕਿੱਥੋਂ ਲਿਆਊਗੀ? ਨਹੀਂ ਹੋਊ ਬਿਮਾਰ ਹੋ ਕੇ ਵੀ।
ਬਿਮਾਰ ਹੋ ਕੇ ਨਹੀਂ ਟੁੱਟਦੀ ਹੈ ਨਾ।
ਹਾਂ
ਤੇ ਅਸੀਂ ਲਿਆਂਦੀਆਂ ਤਾਂ ਸੀ, ਉਹ ਫਾਈਨਲ ਝੋਟੀ ਆਈ ਇੱਕ, ਤੇ ਉਹਦਾ ਦੁੱਧ ਸੀਗਾ 19 20।
ਹਾਂ
ਜਦੋਂ ਅਸੀਂ ਆਖਿਆ ਵੀ ਦੁੱਧ ਵੱਧ ਹੈ, ਕਹਿੰਦੇ ਯਾਰ ਇੰਨਾ ਕਿੱਥੇ ਹੁੰਦਾ, ਅਸੀਂ ਮੇਲੇ ਤੇ ਲੈ ਆਏ।
ਹਾਂ
ਅੱਜ ਉਹ ਤੁਰੀ ਫਿਰਦੀ 17 18 ਦੇ, ਨਾਲੇ ਮੇਲੇ ਤੇ ਦਿਲ ਨਹੀਂ ਲੱਗਦਾ।
ਹਾਂ, ਦਿਲ ਨਹੀਂ ਲੱਗਦਾ।
ਯਾਨੀ ਕਿ ਸਾਡਾ ਤਾਂ ਇਹ ਮਸਲਾ ਹੁੰਦਾ ਵੀ ਲੋਕਾਂ ਦੇ ਸਾਹਮਣੇ ਦੁੱਧ ਕਢਾਉਣਾ, ਜਿੱਤਣਾ ਹਾਰ ਨਹੀਂ, ਵੀ ਆਪਣਾ ਇੱਕ ਰਿਕਾਰਡ ਬਣਾਉਣਾ।
ਹਾਂ, ਸਹੀ ਆ, ਰਿਕਾਰਡ ਬਣਾਉਣਾ ਵਾ।
ਠੀਕ ਹੈ, ਵੀ ਇੱਕ ਨਾਮ ਬਣ ਜਾਂਦਾ ਬੰਦੇ ਦਾ ਵੀ ਕਿਹੜਾ ਬੰਦਾ ਕਦੋਂ ਆਇਆ, ਵੀ ਕੀ ਰਿਕਾਰਡ ਹੈ।
ਹਾਂ, ਬਿਲਕੁਲ ਬਿਲਕੁਲ।
ਤੇ ਬਾਕੀ ਉਮੀਦ ਕਰਦੇ ਆ, ਉਹ ਤਿੰਨ ਮੱਝਾਂ ਪਰੇ ਖੜੀਆਂ ਆਪਣੀਆਂ, ਉਮੀਦ ਕਰਦੇ ਆ ਵੀ ਨੀਲੀ ਰਾਵੀ ਚਵਾਈ ਦੇ ਵਿੱਚ ਵੀ ਪਹਿਲਾ ਨੰਬਰ ਆਪਣੀ ਹੋਊਗਾ।
ਹਾਂ, ਅੱਛਾ ਬਾਈ, ਵਧੀਆ, ਬਹੁਤ ਵਧੀਆ ਗੱਲ ਆ।
ਇਹ ਵੀ ਤੁਹਾਡੇ ਨਾਲ ਪ੍ਰੋਮਿਸ ਹੈ।
ਨਹੀਂ ਵਧੀਆ, ਵਧਾਈਆਂ ਹੋਣ ਫਿਰ ਤਾਂ ਬਹੁਤ ਬਹੁਤ।
ਠੀਕ ਹੈ, ਬਾਕੀ ਪਰਮਾਤਮਾ ਨੂੰ ਕਹਿੰਦੇ ਹੁੰਦੇ ਆ ਤੇ ਵੀ ਕੁਛ ਕਦੋਂ ਮਰਜ਼ੀ ਕੁਛ ਵੀ ਹੋ ਸਕਦਾ ਹਨਾ, ਪਰ ਲੇਕਿਨ ਅੱਜ ਦੀ ਘੜੀ ਜਿਹੜੀ ਪਹਿਲੀ ਚਵਾਈ ਦੇ ਹਿਸਾਬ ਦੇ ਨਾਲ ਮਿਣਿਆ ਜਾਂਦਾ ਹੁੰਦਾ ਵੀ ਕਿਹੜਾ ਬੰਦਾ ਕਿਹੜੇ ਨੰਬਰ ਤੇ ਹੈ, ਉਸ ਹਿਸਾਬ ਦੇ ਨਾਲ ਆਪਣਾ ਨੰਬਰ ਹੀ ਹੈ।
ਹਾਂ ਸਹੀ। ਹੂੰ, ਹਜੇ ਨੰਬਰਾਂ 'ਚ ਹੈਗਾ ਬਾਈ, ਯਾਨੀ ਕਿ ਪਹਿਲਾਂ 'ਚ ਆ ਗਏ ਆ।
ਹਾਂ, ਹਜੇ ਤਾਂ ਕੁਛ ਨਹੀਂ, ਹਜੇ ਤਾਂ ਹੱਥ ਨੇ ਤੂੰ ਦੇਖੀ ਉਹਨੇ ਸਾਲਾ ਹੱਥ ਨਹੀਂ ਚਕਾਉਣੀ ਹੈ।
ਅੱਛਾ ਬਾਈ। <laughs> ਠੀਕ ਆ।
ਤੇ ਬਾਕੀ ਧੰਨਵਾਦ ਬਾਈ।
ਤੇ
ਆਹ ਛੋਟੀ ਨਾਗਣੀ ਬੈਠੀ ਹੈ ਬਾਈ, ਇਹ ਵੀ ਬਿਊਟੀ ਕੰਪੀਟੀਸ਼ਨ ਵੀ ਲਾਊਗੀ, ਇਹਦਾ ਰਿਕਾਰਡ ਕਰਾਉਣ ਹੀ ਆਏ ਆ।
ਹਾਂਜੀ। ਅੱਛਾ।
ਇਹਦੀ ਪਹਿਲਾਂ ਮਾਂ ਦਾ ਨਾਂ ਸੀਗਾ ਨਾਗਣੀ, ਜਿਹੜਾ ਸਭ ਤੋਂ ਵੱਡਾ ਨਾਮ ਬਣਾਇਆ।
ਹਾਂ, ਠੀਕ ਹੈ।
ਫਿਰ ਇਹਦੀ ਭੈਣ ਜੰਮੀ, ਫਿਰ ਇਹ ਜੰਮੀ, ਤੇ ਫਿਰ ਇੱਕ ਛੋਟੀ ਨਾਗਣੀ ਆ ਆਪਣੀ ਕਾਲੀ ਨਾਗਣੀ।
ਹਾਂ ਹਾਂ ਹਾਂ,
ਇਹਦੇ ਨਾਲ ਛੋਟੀ ਨਾਗਣੀ ਜਿਹੜੀ ਵਿਚਾਲੀ ਮਣੀ ਸੀਗੀ ਉਹ ਤਾਂ ਮੈਂ ਵੇਚਤੀ।
ਹੂੰ,
ਹੁਣ ਇਹਦਾ ਰਿਕਾਰਡ ਰਹਿ ਗਿਆ ਜੀ ਮੇਲਿਆਂ ਤੋਂ, ਇਹਨੂੰ ਮੈਂ ਕਿਹਾ ਰਿਕਾਰਡ ਕਰਾ ਲੈਗੇ। ਇਹ 24 25 ਲੀਟਰ ਬਾਈ ਇੱਥੇ ਝੋਟੀ ਦੇਈ ਜਾਂਦੀ ਹੈ।
ਅੱਛਾ ਬਾਈ। ਅੱਛਾ ਬਾਈ।
ਹਾਂ, 20 ਤੋਂ ਉੱਤੇ ਕੱਢੂਗੀ ਬਾਈ ਹੁਣ ਵੀ, ਵੀ ਮੇਲੇ 'ਚ ਵੀ ਆਪਾਂ ਰਿਕਾਰਡ ਬਣਾਉਣਾ ਹੈ, 20 ਤੋਂ ਉੱਤੇ ਕੱਢੂਗੀ।
ਠੀਕ ਆ। ਮਿਲ ਹਾਂ
ਤੇ ਜਿਹੜੀ ਇਹਦੀ ਭੈਣ ਸੀਗੀ ਉਹ ਖੀਰੀ ਸੂਪੀ ਦੋ ਦੰਦ ਨੇ ਰਿਕਾਰਡ ਕਰਾਇਆ ਆਪਣੇ BFA ਮੇਲੇ ਤੇ ਜਿਹੜਾ ਆਪਾਂ ਕਰਾਉਣੇ ਆ।
ਹਾਂ ਬਾਈ।
ਉਹਦੇ ਉੱਤੇ ਧਨੌਲੇ ਵਾਲੇ ਤੇ ਦਸੰਬਰ ਦੇ ਵਿੱਚ ਉਹਨੇ 19 ਕਿਲੋ 300 ਗ੍ਰਾਮ ਘਰੇ ਰਿਕਾਰਡ ਕਰਾ ਕੇ ਉੱਥੇ ਮੇਲਾ ਜਿੱਤ ਕੇ ਫੇਰ ਵਾਪਸ ਆਈ, ਤੇ ਉਹਨੇ ਵੀ ਰਿਕਾਰਡ ਬਣਾ ਦੇ ਬਾਈ, ਇਤਿਹਾਸ ਹੀ ਕਾਇਮ ਕਰਦਾ।
ਠੀਕ ਆ। ਠੀਕ
ਆਪਣੇ ਘਰੇ ਵੀ ਬਾਈ ਐਂ ਕੈਮਰੇ ਲੱਗੇ ਹੋਏ ਆ। ਆਪਾਂ ਲੋਕਾਂ ਨੂੰ ਕਹਿਣਾ ਵੀ ਆਪਾਂ ਟੀਕੇ ਟੱਕਣ ਵਾਲੀ ਲੜਾਈ ਨਹੀਂ, ਇਹ ਤਾਂ ਮੈਂ ਬਾਹਲਾ ਖਿਲਾਫ ਸੀਗਾ ਬਾਈ।
ਸਹੀ ਆ। ਹੂੰ ਹੂੰ,
ਸਭ ਤੋਂ ਵੱਡੀਆਂ ਦੁਸ਼ਮਣੀਆਂ ਮੈਂ ਪਾਈਆਂ ਸੀ ਟੀਕਿਆਂ ਵਾਲੇ ਪਿੱਛੇ, ਠੀਕ ਆ। ਅੱਜ ਵੀ ਆਪਣੀਆਂ ਦੁਸ਼ਮਣੀਆਂ ਹੀ ਚੱਲਦੀਆਂ।
ਹਾਂ,
ਕਹਿੰਦੇ ਹੁੰਦੇ ਆ ਜੇ ਲੋਕ ਕਹਿੰਦੇ ਵੀ ਤੈਨੂੰ ਪਤਾ ਨਹੀਂ, ਪਹਿਲਾਂ ਪਤਾ ਕਿਉਂ ਨਹੀਂ? ਮੈਂ ਕਿਹਾ ਭਾਈ ਨਾ ਅਸੀਂ ਤਾਂ ਐਂ ਵੀ ਦੇਖਿਆ, ਸਾਡੇ ਤਾਂ ਲੋਕ ਘਰੇ ਲੈ ਕੇ ਗੱਡੀਆਂ ਦੇ ਵਿੱਚ ਐਂ ਵੀ ਪਤਾ ਵੀ ਇਹਦੀ ਗੱਡੀ 'ਚ ਕੀ ਪਿਆ।
ਕੀ ਪਿਆ।
ਠੀਕ ਹੈ, ਜੇ ਆਪਾਂ ਕਹਿੰਦੇ ਨਾ ਪਿਸਤੌਲ ਚਲਾਉਣਾ ਛੱਡਣਾ ਉਹ ਗੱਲ ਵੱਖਰੀ ਆ, ਜੇ ਭੁੱਲੇ ਭੁੱਲਦਾ ਨਹੀਂ ਹੁੰਦਾ ਬੰਦਾ ਹਨਾ।
ਹਾਂ ਹਾਂ, ਸਹੀ ਗੱਲ ਆ ਬਾਈ।
ਪਰ ਇੱਕ ਚੀਜ਼ ਆ ਵੀ ਆਪਣੇ ਜ਼ਿੰਮੇਵਾਰੀ ਬੜੀ ਵੱਡੀ ਆ।
ਹਾਂ,
ਆਪਣਾ ਐਂ ਕਰਨਾ ਵੀ ਜਿੰਨਾ ਟਾਈਮ ਨੈਚੁਰਲੀ ਦਿਖਾਵਾਂਗੇ ਬਾਈ, ਜਿਹੜੇ ਬੰਦੇ ਨੂੰ ਕਦੋਂ ਵੀ ਲੱਗਦਾ ਉਹਦੇ ਲਈ ਅਸੀਂ ਸਹੁੰ ਨੂੰ ਵੀ ਤਿਆਰ ਹੈ। ਵੀ ਆਪਣੀਆਂ ਮੱਝਾਂ ਦੇ ਘਰੇ ਵੀ ਕੈਮਰੇ ਲੱਗੇ ਹੋਏ ਬਰਾਂਡੇ 'ਚ ਬਾਈ, ਦੋਨੇ ਪਾਸੇ।
ਵਧੀਆ ਗੱਲ। ਹਾਂ,
ਇੱਕ ਮਹੀਨੇ ਦੀ ਰਿਕਾਰਡਿੰਗ ਹੈ, ਇੱਕ ਮਹੀਨੇ ਦੇ ਵਿੱਚ ਜਦੋਂ ਮਰਜ਼ੀ ਕੱਢ ਲਓ, ਪਰ ਐਂ ਨਾ ਕਹੋ ਵੀ ਨਵਾਂ ਤਜਰਬਾ ਮਹੀਨੇ ਤੋਂ ਵੱਧ ਅਸਰ ਰੱਖਦਾ। ਠੀਕ ਹੈ, ਤਾਂ 3-4 ਦਿਨਾਂ ਦਾ ਅਸਰ ਹੈ ਜਿਵੇਂ ਕੈਮਰੇ ਲੱਗਦੇ ਆ।
ਹੂੰ, ਹੈ ਸਹੀ, ਸਹੀ ਗੱਲ ਆ।
ਤੇ ਕਈ ਵਾਰੀ ਬੰਦੇ ਕਹਿਣਗੇ ਜਾਣੀ ਕਿ ਆਪਣੇ ਮਹੀਨੇ ਦੀ ਰਿਕਾਰਡਿੰਗ ਆ ਬਾਈ, ਉਹ ਮੈਂ ਹੀ ਲਵਾਈ ਆ ਵੀ ਜੇ ਕੋਈ ਲੱਲੀ ਸੱਲੀ ਬੋਲਦੀ ਹੈ ਨਾ, ਉਹਨੂੰ ਕਹਿ ਸਕਦੇ ਆ ਵੀ ਦੇਖ ਲੈ ਬਾਈ ਆ ਕੇ, ਜਦੋਂ ਇਮਾਨਦਾਰ ਆ ਤਾਂ ਬਾਈ ਇਮਾਨਦਾਰੀ ਹੈ ਨਾ।
ਠੀਕ ਹੈ। ਠੀਕ ਹੈ, ਦੇਖ ਲਾ ਬਾਈ, ਇਮਾਨਦਾਰੀ ਆ, ਸਹੀ ਗੱਲ ਆ।
ਨਾਲੇ ਇਹਦੇ ਵਿੱਚ ਕੀ ਆ, ਜੇ ਅਸੀਂ ਨਾ ਇਮਾਨਦਾਰ ਹੁੰਦੇ, ਜਦੋਂ ਸਾਡੇ ਨਾਲ ਨੈਚੁਰਲ 24-25 ਕੱਢ ਸਕਦੇ ਆ ਨਾ, ਆਹ ਟੀਕਾ ਟੂਕਾ ਲੱਗਦਾ ਸੀ, 35 35 ਤੇ ਪਹੁੰਚਾਂਗੇ, ਯਾਦ ਰੱਖੀ। ਜਿੱਦਾਂ ਤੁਸੀਂ ਐ ਮੰਨ ਲਓ ਵੀ 33 ਦੇ ਉੱਤੇ ਟੱਪ ਗਿਆ, ਉਹਦੇ ਸਮਝ ਲਓ ਵੀ ਪਿੰਦੀ ਨੇ ਕੰਮ ਕਰਤਾ। ਠੀਕ ਹੈ, ਤੇ ਆਪਾਂ ਦੱਸ ਕੇ ਕਰਾਂਗੇ ਬਾਈ, ਜਮਾ ਹੱਕ ਕੇ ਦੱਸ ਕੇ, ਲੋਕਾਂ ਨੂੰ ਦੱਸ ਕੇ ਵੀ ਬਾਈ ਇਹਦੀ ਇੰਨੀ ਡੋਜ਼ ਲਾਵਾਂਗੇ, ਪਹਿਲੇ ਦਿਨ ਤਜਰਬਾ ਆਏ ਆ, ਉਹ ਡੋਜ਼ ਉਹ ਵੀ ਕਰਕੇ ਦਿਖਾਉਣਾ ਲੋਕਾਂ ਨੂੰ ਕੰਮ।
ਕਰਤਾ, ਸਹੀ। ਠੀਕ ਆ ਬਾਈ। ਹਾਂ ਹਾਂ। ਅੱਛਾ ਬਾਈ।
ਹਾਂ ਪੱਕਾ ਜਮਾ ਦੱਸ ਕੇ, ਠੀਕ ਆ, ਮੰਗਾ ਕੇ ਦੱਸ ਕੇ ਵੀ ਇੰਨਾ ਟੀਕਾ ਲਾ ਕੇ ਇੰਨਾ ਵੱਧਦਾ, ਇੰਨਾ ਟੀਕਾ ਲਾ ਕੇ ਇੰਨਾ ਵੱਧਦਾ, ਉਹ ਆਪਾਂ ਸਾਰਾ ਐਂ ਟੀਕਾ ਡੋਜ਼ ਦਿਖਾ ਕੇ ਲੋਕਾਂ ਨੂੰ ਵੀ ਬਾਕੀ ਆਏ ਆ ਵੀ ਬਚੋ ਬਸ, ਘੱਟ ਦੁੱਧ ਵਾਲੀ ਲੈ ਲਓ, ਨੇਚਰ ਲੈ ਲਓ, ਆਮ ਪਿੰਡ 'ਚ ਵੜ ਜਾਓ, ਲੈ ਲਓ ਬਰੀਡਿੰਗ ਤੇ ਕਾਮਯਾਬ ਹੋ ਜਾਓਗੇ ਬਾਈ।
ਠੀਕ ਹੈ। ਹਾਂ, ਬਾਜੋ। ਸਹੀ ਗੱਲ ਆ, ਸਹੀ ਗੱਲ।
ਉਹਦੇ ਵਿੱਚ ਪਤਾ ਕੀ ਕਰਦਾ, ਇੱਕ ਮੱਝ ਮੰਨ ਲਓ ਜਿਵੇਂ ਉਹ ਪਿੰਦੇ ਬਾਈ ਵਾਲੀ ਹੈ, ਅਸੀਂ ਲੈਤੇ ਉਹ 2.5 ਲੱਖ ਰੁਪਏ ਦੀ ਮੰਨ ਲਾ।
ਹੂੰ। ਆਪਾਂ ਨੇੜੇ ਚੱਲ ਕੇ ਮਾਈ ਦੇ ਆ ਜਾਓ।
ਹਾਂਜੀ ਬਾਈ,
ਹਾਂ
ਜਿਵੇਂ ਇਹ ਮੱਝ ਲੈਤੀ ਸੀਗੀ, ਇਹ 2.5 ਲੱਖ ਦੀ ਲੈਤੀ ਬਾਈ, ਠੀਕ ਹੈ।
ਹਾਂ, ਠੀਕ ਹੈ।
ਅੱਜ ਇਹਦੀ ਕੀਮਤ ਹੈਗੀ 3-4 ਲੱਖ ਰੁਪਈਆ, ਠੀਕ ਹੈ।
ਹਾਂ।
2.5 ਲੱਖ ਦੀ ਲਾ ਕੇ ਇਮਾਨਦਾਰੀ ਨਾਲ ਹੀ ਵਧੀਆ ਨਾ ਇਹ, ਲੱਖ 1.5 ਲੱਖ ਉਹ ਬਹੁਤ ਵੱਡੀ ਗੱਲ ਹੁੰਦੀ ਹੈ।
ਹੂੰ। ਵੱਡੀ ਗੱਲ ਆ।
ਤੇ ਜੇ ਇਹਦੇ ਅਸੀਂ ਮਤਲਬ ਟੀਕਾ ਚਵਾਉਣਾ ਹੋਵੇ, ਇਹ 30 ਲੀਟਰ ਦੁੱਧ ਤੋਲਾਂਗੇ ਤੇ 30 ਵਾਲੀ ਕਿੰਨੇ ਦੀ ਮਿਲੂਗੀ ਬਾਈ? ਖੋਲੋ ਤੇ 30 ਵਾਲੀ ਕਿੰਨੇ ਦੀ ਮਿਲੂਗੀ ਆਪਾਂ ਨੂੰ ਬਾਈ? 30 ਵਾਲੀ ਮਿਲਣੀ ਆ ਵੀਰੇ 15 ਲੱਖ ਦੀ। ਹੁਣ 3 ਲੱਖ ਵਾਲੀ ਮੱਝ ਜਿਹੜੇ ਬੰਦੇ ਨੂੰ 15 ਦੀ ਤਾਂ ਮਰ ਗਿਆ ਨਾ, ਉਹ ਬੰਦਾ ਕਿਵੇਂ ਜ਼ਿੰਦਗੀ 'ਚ ਉੱਠੂ ਬਾਈ?
15 ਲੱਖ। ਮਰ ਗਿਆ, ਨਹੀਂ ਉੱਠ ਸਕਦਾ।
ਨਹੀਂ ਬਾਈ, ਬਸ ਆਹ ਚੀਜ਼ ਨਹੀਂ ਕਰਨ ਦੇਣੀ ਬਾਈ। ਤੇ ਫਿਰ ਆਹ ਝੋਟੀ ਦੇਖ ਲੈ, ਆ ਲੈ ਪਹਿਲਾਂ ਨਾ ਬਾਈ, ਇਹਦਾ ਥਾਂ ਦੇਖ ਤੂੰ।
ਹਾਂ।
ਇਹ ਪਿੰਦੇ ਕਿੰਨੇ ਲੈਤੀ ਆਪਾਂ? 2.15 ਦੀ, ਠੀਕ ਹੈ। ਇਹ ਥੋੜੀ ਜਿਹੀ 2 ਤੋਂ ਘੱਟ ਲੈਤੀ ਸੀ ਅਸੀਂ, ਤੇ ਕਿਰਾਇਆ ਕਰੂਆ ਪਾ ਕੇ ਚੱਲ 2 ਦੇ ਲਗਭਗ ਪਹੁੰਚ ਗਈ ਸੀ ਨਾ।
ਅੱਛਾ ਬਈ। ਹਾਂ।
ਯਾਨੀ ਕਿ ਦੁੱਧ ਦੇ ਹਿਸਾਬ ਦੇ ਨਾਲ ਜੇ ਆਮ ਬੰਦੇ ਕੋਲੇ ਹੁੰਦੀ, ਇਹਦੇ ਟੀਕਾ ਲਵਾ ਕੇ ਚਲਾਉਣੀ, ਇਹਨੇ ਕਿੰਨਾ ਦੇਣਾ ਸੀ? 24-25, ਤੇ ਵੇਚਣੀ ਕਿੰਨੇ ਦੀ ਸੀ?
ਅੱਛਾ ਬਈ।
8-10 ਲੱਖ ਦੀ।
8-10 ਲੱਖ ਦੀ।
ਤੇ ਹੁਣ 2 ਤੋਂ ਘੱਟ ਲੈਤੀ ਹੈ ਬਾਈ। ਤੇ ਫਿਰ ਆਪਾਂ ਬੰਦੇ ਨੂੰ ਕਿਉਂ ਮਾਰਨਾ?
ਹਾਂ,
20-25 ਹਜ਼ਾਰ ਇਮਾਨਦਾਰੀ ਨਾਲ ਲੈ ਲਓ, ਬਹੁਤ ਹੁੰਦੇ ਆ।
ਲੈ ਲਓ, ਬਹੁਤ ਹੁੰਦੇ ਆ, ਸਹੀ ਗੱਲ ਆ ਬਾਈ।
ਹਾਂਜੀ, ਤੇ ਚੱਲੀਏ ਬਾਈ ਪਿੰਦੇ, ਚਲੋ ਪਾ ਇੱਕ ਮਿੰਟ ਧਲਿਆਰਾ ਪਲ ਗਏ।
ਚਲੋ ਬਈ, ਤਿਆਰੀ ਆ ਹੁਣ ਫਿਰ।
ਹਾਂਜੀ ਬਾਈ, ਹੋਰ
ਤੇ ਆਪਣਾ ਜਿਹੜਾ ਸਾਹਣ ਕਿਵੇਂ ਆ ਫਿਰ? ਸਾਹਣ ਹੋ ਗਿਆ ਤਿਆਰ?
ਹਾਂ ਬਾਈ, ਸਾਨ 6-7 ਕੱਟੇ, ਪਰ ਉਹਦੇ ਵਿੱਚ ਪਹਿਲਾ ਕੱਟਾ ਸੀਗਾ ਤਰਨਾਟ, ਜਿਹਦਾ ਅੱਜ ਸੀਮਨ ਦੇਣ ਆਏ ਆ।
ਅੱਛਾ। ਹਾਂ ਹਾਂ
ਉਹਦਾ ਅੱਜ ਤੋਂ 4 ਸਾਲਾਂ ਬਾਅਦ ਆਖਿਆ ਜੀ, ਮੈਂ ਕਿਹਾ ਜੇ ਰਿਕਾਰਡ ਨਾ ਆਇਆ ਤੁਹਾਡੇ ਸਾਹਮਣੇ ਲੈ ਵੀਡੀਓ ਕਰਕੇ ਆਪਾਂ ਕੱਟਿਆਂ ਨੂੰ ਵੇਚਾਂਗੇ।
ਹਾਂ
ਤੇ ਉਹਨੇ ਬਈ ਦੋ ਵੀ ਮਚਾਤੀ, ਕਿਉਂਕਿ ਮੈਨੂੰ ਤਾਂ ਮੇਰੇ ਤਾਂ ਮਾਣ ਸੀਗਾ।
ਹਾਂ।
ਉਹਨੇ ਬਈ ਹੁਣ ਗੁਰਜੰਟ ਸੁਣਨ ਵਾਲੀ ਵਾਸਤੇ ਵਾਲੇ ਉਹ ਕਹਿੰਦੇ ਸਾਨੂੰ ਸਾਡਾ ਆਸਾਨ ਮੋੜ ਦੇ। ਮੈਂ ਕਿਹਾ ਹੁਣ ਕਿੱਥੇ ਮੁੜਦੀਆਂ ਹੁੰਦੀਆਂ ਚੀਜ਼ਾਂ, ਚੰਗੀਆਂ ਨਹੀਂ ਮੁੜਦੀਆਂ ਹੁੰਦੀਆਂ।
ਅੱਛਾ, ਸਹੀ ਗੱਲ ਆ, ਨਹੀਂ ਵੜਦੀਆਂ।
ਤੇ ਫਿਰ ਜਿਹੜੇ ਛੋਟੇ ਆ ਇਹ ਵੀ ਕੱਟਿਆਂ ਹੀ ਕਹਿਣੇ ਆ, ਜਿਹਨੇ ਰਿਜ਼ਲਟ ਨਾ ਦਿੱਤਾ ਅਸੀਂ ਪਹਿਲਾਂ 10-15 ਆਪਣੇ ਘਰੇ ਵਰਤਨੇ ਆ।
ਹਾਂ ਹਾਂ।
ਜੇ ਉਹਨਾਂ 4 ਕੱਟੀਆਂ ਆ ਗਈਆਂ, ਨਹੀਂ ਰਿਜ਼ਲਟ ਆਉਂਦਾ, ਪਹਿਲਾਂ ਸਾਹਮਣੇ ਵੀਡੀਓ ਬਣਾ ਕੇ ਕੱਟਿਆਂ ਨੂੰ ਵੇਚਾਂਗੇ ਬਾਈ। ਅਸੀਂ ਤਾਂ ਜਿਹੜਾ ਸਾਹ ਤਾਰਿਆ ਕਰਨਾ 6 ਸਾਲਾਂ ਬਾਅਦ ਮਾਰਕੀਟ ਤਾਰਾਂਗੇ। 2.5 ਸਾਲ ਦਾ ਕੱਟਾ, 2 ਸਾਲ ਦਾ ਜਮਾਨ, ਡਾਇਰੈਕਟ ਕ੍ਰੋਸਿੰਗ 10-15 ਮੱਝਾਂ ਤੇ।
ਹੂੰ।
ਉਹ ਕੱਟਾ ਜਦੋਂ 2 ਸਾਲ ਦਾ ਹੁੰਦਾ ਕ੍ਰੋਸਿੰਗ ਕਰਨ ਲੱਗ ਜਾਂਦਾ, ਫਿਰ 2.5 ਸਾਲ ਦੀ ਕੱਟੀ ਸੁੰਦੀ ਆ, 5 ਸਾਲ ਹੋ ਗਏ, ਆਪਾਂ 6 ਸਾਲ ਮੰਨ ਲਓ। 6 ਸਾਲਾਂ ਬਾਅਦ ਜਿਹਦਾ ਰਿਜ਼ਲਟ ਆਊਗਾ ਤਾਰਿਆ ਕਰਾਂਗੇ, ਤੇ ਨਹੀਂ ਸਾਹਮਣੇ ਵੀਡੀਓ ਬਣਾ ਕੇ ਕੱਟਿਆਂ ਨੂੰ ਚੱਲ ਵੀ, ਨਾਲੇ ਪਿੰਡ ਵਾਲੇ ਕੱਟੇ ਸੱਦ, ਕੱਟੇ ਵਾਲੇ ਸੱਦ ਕੇ, ਵਪਾਰੀ ਨਹੀਂ, ਉਹਨਾਂ ਨੂੰ ਵੀ ਜਿੰਨੇ ਮਰਜ਼ੀ ਦੇ ਦੇ ਪਰ ਲੈ ਜਾਓ ਉਹ ਕੰਮ ਕਰਿਆ ਕਰਾਂਗੇ, ਠੀਕ ਹੈ।
ਠੀਕ। ਠੀਕ ਹੈ, ਲੈ ਜਾਓ। ਠੀਕ ਹੈ। ਨਹੀਂ,
ਯਾਨੀ ਕਿ ਵੀ ਇਹ ਗੱਲਾਂ ਹੁੰਦੀਆਂ ਭਰਾਵਾਂ ਦੇ ਵਿਸ਼ਵਾਸ ਵਾਸਤੇ ਵੀ ਤੁਸੀਂ ਵਿਸ਼ਵਾਸ ਰੱਖਿਓ, ਜ਼ਿੰਦਗੀ 'ਚ ਕਦੇ ਗਲਤ ਕੰਮ ਨਹੀਂ ਕਰਦੇ।
ਇਹ ਖਰੀਆਂ ਸੱਚੀਆਂ, ਸਹੀ ਆ, ਸਹੀ ਆ।
ਕੋਈ ਮਰਜ਼ੀ ਪ੍ਰੋਬਲਮ ਲੱਗੀ DNA test ਲੈ ਲਿਓ, ਜੇ ਕੋਈ ਰਿਕਾਰਡ ਦੀ ਗੜਬੜ ਲੱਗੀ ਬੋਲਣ ਤੋਂ ਪਹਿਲਾਂ ਤੁਸੀਂ ਘਰੇ ਆਓ, ਤੁਹਾਡਾ ਆਪਦਾ ਫਾਰਮ ਹੈ, ਤੁਸੀਂ ਆਪਦੇ ਫਾਰਮ ਤੇ ਰਹੋ, ਤੁਹਾਡਾ ਆਪਦਾ ਫਾਰਮ ਹੈ, 4 ਦਿਨ ਰਹੋ, 5 ਦਿਨ ਰਹੋ, ਕੈਮਰੇ ਆਪਣੇ ਲੱਗੇ ਹੋਏ ਆ।
ਹਾਂ। ਹੂੰ। ਬਿਲਕੁਲ।
ਤੁਸੀਂ ਕੈਮਰੇ ਨੂੰ ਛੱਡੋ, ਤੁਸੀਂ ਉੱਤੇ ਬਹਿ ਕੇ ਖੁਰਾਕ ਵੀ ਦੇਖੋ, ਨਾਲੇ ਸਿੱਖੋਗੇ ਵੀ ਕੀ ਪਾਉਂਦੇ ਆ।
ਹਾਂ, ਸਿੱਖੋ ਕੀ ਪਾਉਂਦੇ ਆ।
ਠੀਕ ਹੈ, ਮੈਂ ਕਹਿਣਾ ਮੈਨੂੰ ਤਾਂ ਟੈਨਸ਼ਨ ਖਤਮ ਹੋ ਜਾਂਦਾ ਜੇ ਯਾਰ ਦੋਸਤ ਕੋਈ ਆਉਣ ਦੋ ਚਾਰ ਚਵਾਈ ਕਰਾਉਣ, 5-4 ਦਿਨ ਆਪਦੇ ਘਰੋਂ ਬਾਹਰ ਹੋ ਜਾਂਗੇ ਵੀ ਭਾਈ ਸਾਮੀ ਚੱਲੋ, ਚਵਾਈ ਚੱਲੋ, ਹੈਨਾ?
ਹਾਂ, ਸਹੀ ਗੱਲ ਆ। ਸਾਂਭੀ ਚੱਲ, ਸਹੀ ਆ ਬਾਈ, ਸਹੀ ਆ।
ਇਹ ਚੱਕਰ ਆ ਬਾਈ। ਤੇ ਬਾਕੀ ਧੰਨਵਾਦ ਸੁੱਖੀ ਵੀਰੇ ਤੇਰਾ ਵੀ ਬਹੁਤ ਬਹੁਤ।
ਓਕੇ ਬਾਈ, ਧੰਨਵਾਦ ਬਾਈ, ਧੰਨਵਾਦ।